ਗੁਰਦਾਸਪੁਰ ਦੇ ਥਾਣਾ ਦੋਰੰਗਲਾ ਦੀ ਪੁਲਿਸ ਨੇ ਜਾਲੀ ਕਰੰਸੀ ਦੇ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਮਾਮਲੇ ਵਿੱਚ ਪਹਿਲਾਂ ਦੋਰੰਗਲੇ ਦੇ ਇੱਕ ਅਹਾਤਾ ਚਾਲਕ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਬਾਰੇ ਸੂਚਨਾ ਮਿਲੀ ਸੀ ਕਿ ਉਸਨੇ ਸ਼ਰਾਬ ਦੇ ਠੇਕੇ ਤੇ ਜਾਲੀ ਨੋਟ ਚਲਾਏ ਹਨ। ਉਸ ਦੀ ਪੁੱਛਗਿੱਛ ਤੋਂ ਬਾਅਦ ਉਸ ਦੀ ਨਿਸ਼ਾਨਦੇਹੀ ਤੇ ਬਟਾਲਾ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਜਾਲੀ ਕਰੰਸੀ ਦਾ ਧੰਦਾ ਕਰਦਾ ਸੀ। ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਤੇ ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰਕਾਰ ਇਹ ਜਾਲੀ ਕਰੰਸੀ ਬਣਾਈ ਕਿੱਥੇ ਜਾਂਦੀ ਸੀ।
ਕੱਲ੍ਹ ਮਿਤੀ 22 ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਦਰੰਗ ਵਿੱਚ ਕਿ ਕੁਝ ਇੱਕ ਬੰਦਾ ਜਿਹਦਾ ਨਾਮ ਕਿ ਕਮਲਦੀਪ ਸਿੰਘ ਔਰ ਇਹ ਗੁਰਦਾਸਪੁਰ ਦਾ ਰਹਿਣ ਵਾਲਾ ਔਰ ਆਦੀਆਂ ਪਿੰਡ 'ਚ ਇਹ ਹਾਤਾ ਚਲਾਉਂਦਾ ਹੈ। ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ ਜੋ ਟ੍ਰਾਂਜੈਕਸ਼ਨ ਕਰ ਰਿਹਾ ਹੈ, ਉੱਥੇ ਜਾਲੀ ਕਰੰਸੀ ਇਹ ਯੂਜ਼ ਕਰ ਰਿਹਾ ਹੈ। ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲੋਂ ਉਸ ਵੇਲੇ 5-500 ਦੇ ਸੱਤ ਨੋਟ ਮਿਲਿਆ, ਮੀਨਸ 3500 ਰੁਪਈਆ ਉਹਦੇ ਕੋਲੋਂ ਜਾਲੀ ਮਿਲਿਆ, ਜਿਸ ਤੇ FIR ਦਰਜ ਕਰ ਲਈ ਆਪਾਂ। 89 FIR number ਹੈ ਔਰ 179, 180 BNS ਤਹਿਤ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ, ਇੰਟਰੋਗੇਸ਼ਨ ਕੀਤੀ ਚੰਗੀ ਤਰ੍ਹਾਂ, ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਊਂਟਰਫੀਟ ਕਰੰਸੀ ਹੈ, ਇਹ ਨਿਰਮਲ ਸਿੰਘ ਵਾਸੀ ਬਸੰਤ ਕੌਰ, ਥਾਣਾ ਸੂਰਤ ਮੱਲੀਆਂ, ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪੈਂਦਾ ਹੈ। ਉਹਦੇ ਕੋਲੋਂ ਇਹ ਲੈ ਕੇ ਆ ਰਿਹਾ ਸੀ। ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ, ਜਿੱਦਾਂ ਇਹਨ ਰੀਸੈਂਟਲੀ ਇਹਨੇ 90 ਲੱਖ ਰੁਪਈਆ ਲੈਂਦਾ ਸੀ ਤੇ ਉਹਨੂੰ ਇਸਨੇ 30 ਲੱਖ ਰੁਪਈਆ, 30,000 ਰੁਪਈਆ ਦੇਣਾ ਹੁੰਦਾ ਸੀ, ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ। ਸੋ ਇਸ ਲਾਲਚ ਦੇ ਤਹਿਤ ਇਸ ਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ। ਸੋ ਇਸ ਇਨਫੋਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ ਦਰੰਗਲੇ ਦੀ ਨੇ ਉਹਨੂੰ ਵੀ ਅਰੈਸਟ ਕਰ ਲਿਆ। ਇਹਦਾ ਨਾਂ ਜਿਹੜਾ ਨਿਰਮਲ ਸਿੰਘ ਹੈਗਾ, ਇਹ ਪਹਿਲਾਂ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਜਿਹੜੀ ਜੇਲ੍ਹ 'ਚ ਹੋਈ ਸੀ, ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ। ਸੋ ਇਸ ਨਿਰਮਲ ਸਿੰਘ ਕੋਲੋਂ, ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿਣ ਵਾਲਾ, ਇਹਦੇ ਕੋਲੋਂ ਸਾਨੂੰ 2 ਲੱਖ ਰੁਪਈਆ ਕਾਊਂਟਰਫੀਟ ਕਰੰਸੀ ਜਿਹੜੀ ਹੈ ਉਹ ਰਿਕਵਰ ਹੋ ਚੁੱਕੀ ਹੈ। ਸੋ ਇਸ ਦੇ ਪਿੱਛੇ ਕੁਝ ਆਪਾਂ ਇੰਟਰੋਗੇਸ਼ਨ ਕਰ ਰਹੇ ਹਾਂ। ਇਹ ਕਰੰਸੀ ਜਿਹੜੀ ਕਾਊਂਟਰਫੀਟ ਕਰੰਸੀ ਹੈ, ਇਹਦਾ ਓਰੀਜਨ ਹੋਰ ਪਿੱਛੇ ਹੈ, ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਕੁਝ ਚੀਜ਼ਾਂ ਸਾਹਮਣੇ ਆਉਣਗੀਆਂ।